ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Maan Dairy Farm ਤੇ। ਅੱਜ ਆਪਾਂ ਤੁਹਾਨੂੰ ਇਹ ਜਰਸੀ ਵੈੜ ਦਿਖਾਵਾਂਗੇ। ਇਹਦੀ ਪੂਰੀ ਡਿਟੇਲ ਤੋਂ ਪਹਿਲਾਂ ਜਿਹੜੇ ਵੀਰ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਹਾਂਜੀ, ਆਪਣਾ ਪਿੰਡ ਲਾਲ ਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਫੋਨ ਨੰਬਰ ਚੁਰਾਨਵੇਂ ਸੱਤ ਇਕਿਆਸੀ ਬਾਈ ਸੱਤ ਚੁਰਾਨਵੇਂ, ਨਾਮ ਜਗਪ੍ਰੀਤ ਸਿੰਘ ਆ। ਇਹ ਵੈੜ ਜੀ ਪਿਓਰ ਜਰਸੀ, ਪੂਰੀ ਨਸਲ ਕੁਆਲਿਟੀ ਵਾਲੀ, ਦੂਜਾ ਸੂਆ ਸੂਣ ਦੇ ਵਿੱਚ, ਹਫਤਾ ਇੱਕ ਹਫਤਾ ਬਾਕੀ ਹੈ ਜੀ, ਛੇ ਸੱਤ ਦਿਨ ਲੈ ਜੂਗੀ। ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਵਧੀਆ ਪਿਆਇਆ ਇਹਨੇ, ਐਤਕੀਂ ਸਤਾਰਾਂ ਅਠਾਰਾਂ ਦੀ ਉਮੀਦ ਕਰਦੇ ਹਾਂ। ਪੂਰਾ ਵਧੀਆ ਗੁਲਾਬੀ ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਾਰੇ ਥਣ ਪੂਰੇ ਗੈਪ ਤੇ ਹੈ। ਫੇਸ ਕੁਆਲਿਟੀ ਤੁਸੀਂ ਦੇਖ ਕੇ ਚੈੱਕ ਕਰ ਲਓ, ਪੂਰੀ ਪਿਓਰ ਜਰਸੀ, punjab ਵਾਲੀ ਜਰਸੀ ਹੈ। ਹਾਈਟ weight medium ਜਰਸੀਆਂ ਵਰਗਾ ਹੀ ਹੈ, ਪੂਰੀ ਸ਼ਾਈਨਿੰਗ ਸਕਿਨ, ਠੰਡੀ ਸੀਲ ਪੂਰੀ ਹੈ ਜੀ। ਦੂਜਾ ਸੂਆ ਸੂਣਾ, ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਕਰਦੇ ਹਾਂ ਆਪਾਂ ਇਸ ਵਾਰ ਇਸ ਤੋਂ। ਤੁਹਾਨੂੰ ਆਪਾਂ ਇਹ ਤੋਰ ਕੇ ਦਿਖਾਉਣੇ ਆ ਵੈੜ ਜੀ। ਅਡਰ ਦੀ ਕੁਆਲਿਟੀ ਦੇਖ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਵਧੀਆ ਅਡਰ ਤਿਆਰ ਕਰਦੀ ਆਉਂਦੀ ਹੈ ਇਹ, ਪੰਜ ਛੇ ਦਿਨਾਂ ਦੇ ਵਿੱਚ ਪੂਰਾ ਤਿਆਰ ਵਧੀਆ ਅਡਰ ਕਰ ਜਾਣਾ। ਫੇਸ ਕੁਆਲਿਟੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ। ਥਣ ਦਾ ਗੈਪ ਤੇ ਸਾਈਜ਼ ਪੂਰਾ ਵਧੀਆ, ਬਹੁਤ ਹੀ ਸੋਹਣੀ ਵੈੜ, ਦੂਜਾ ਸੂਆ ਸੂਣ ਦੇ ਵਿੱਚ ਛੇ ਸੱਤ ਦਿਨ ਬਾਕੀ ਹੈ। ਬਹੁਤ ਵਧੀਆ ਅਡਰ ਤਿਆਰ, ਫਿਟਿੰਗ ਵਾਲਾ ਅਡਰ ਤਿਆਰ ਕਰਨਾ ਵੈੜ ਨੇ। ਥਣ ਚਾਰੇ ਪੂਰੇ ਗੈਪ ਤੇ ਲੱਗੇ ਹੋਏ, ਮੁੱਠੀ ਵਾਲਾ ਹੱਥੀਂ ਚਵਾਈ ਵਾਲਾ ਗੁਲਾਬੀ ਥਣ ਹੈ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਪਿਓਰ ਜਰਸੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਆਪਣਾ ਫੋਨ ਨੰਬਰ ਚੁਰਾਨਵੇਂ ਸੱਤ ਇਕਿਆਸੀ ਬਾਈ ਸੱਤ ਚੁਰਾਨਵੇਂ, ਨਾਮ ਜਗਪ੍ਰੀਤ ਸਿੰਘ ਆ, ਕਾਲ ਕਰਕੇ ਕਨੈਕਟ ਕਰ ਸਕਦੇ ਹੋ। ਰੇਟ ਇਹਦਾ ਸੱਠ ਹਜ਼ਾਰ ਰੁਪਈਆ ਜੀ, ਮਾਣ ਤਾਨ ਹੋ ਜਾਊਗਾ। ਜੇ ਕਿਸੇ ਵੀਰ ਭਰਾ ਨੇ ਲੈਣੀ ਹੈ, ਸੱਠ ਹਜ਼ਾਰ ਰੁਪਈਆ ਰੇਟ ਹੈ, ਮਾਣ ਤਾਨ ਹੋ ਜਾਊਗਾ ਜੀ। ਧੰਨਵਾਦ।